ਆਪਾਂ ਵੀਰੋ ਅੱਜ ਸਮਝਣ ਦਾ ਯਤਨ ਕਰਨਾ ਇੱਕ ਉਥਾਨਕਾ ਕੀ ਹੁੰਦਾ। ਕੱਲ੍ਹ ਇੱਕ ਗੁਰਮੁਖ ਪਿਆਰੇ ਵੀਰ ਦਾ ਫੋਨ ਆਇਆ, ਉਹ ਕਹਿੰਦਾ ਜੀ ਬਾਣੀ ਦੇ ਅਰਥ ਐ ਨਹੀਂ ਹੁੰਦੇ ਜਿਵੇਂ ਤੁਸੀਂ ਕਰਦੇ ਹੋ, ਤੁਸੀਂ ਤਰਕ ਕਰਦੇ ਹੋ, ਤੁਸੀਂ ਹੋਰ ਗੱਲਾਂ ਬਣਾਉਂਦੇ ਜਾਂ ਕਰਦੇ ਹੋ, ਵੀ ਇਹਦੇ ਵਾਸਤੇ ਹਰ ਇੱਕ ਸ਼ਬਦ ਦਾ ਇੱਕ ਉਥਾਨਕ ਹੈ। ਉਹ ਉਥਾਨਕੇ ਬਾਰੇ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਇਹ ਸ਼ਬਦ ਕਦੋਂ ਤੇ ਕਿਹਦੇ ਪ੍ਰਥਾਏ ਉਚਾਰਿਆ ਗਿਆ। ਵੀ ਇਹਦਾ ਮਤਲਬ ਤਾਂ ਫਿਰ ਸਿੱਧਾ ਸਪਸ਼ਟ ਹੋ ਗਿਆ ਵੀ ਅਸੀਂ ਤਾਂ ਤੋਂ ਪਾਸੇ ਚਲੇ ਗਏ। ਵੀ ਜਿਹੜਾ ਮੈਨੂੰ ਲੱਗ ਰਿਹਾ, ਮੈਨੂੰ ਇਹ ਲੱਗ ਰਿਹਾ ਵੀ ਬਾਣੀ ਜਿਹੜੀ ਸਾਨੂੰ ਗੁਰੂ ਸਾਹਿਬ ਨੇ ਦਿੱਤੀ ਹੈ, ਇਹ ਸਾਨੂੰ ਅੱਜ ਸਾਡੇ ਵਾਸਤੇ ਦਿੱਤੀ ਹੈ। ਵੀ ਅਸੀਂ ਬਾਣੀ ਨੂੰ ਪੜ੍ਹ ਕੇ ਸਮਝਣਾ, ਸਿੱਖਣਾ ਅਤੇ ਅਸੀਂ ਉੱਦਮੀ, ਹਿੰਮਤੀ, ਜਿਸ ਤਰ੍ਹਾਂ ਗੁਰੂ ਸਾਹਿਬ ਨੇ ਸਾਨੂੰ ਗੁਣ ਦੱਸਿਆ ਉਹਨਾਂ ਮੁਤਾਬਕ ਜੀਵਨ ਨੂੰ ਚਲਾਉਣਾ। ਪਰ ਜੇ ਆਪਾਂ ਉਥਾਨਕੇ 'ਤੇ ਆਉਂਦੇ ਹਾਂ, ਉਥਾਨਕਾ ਉਹ ਕਹਿੰਦਾ ਜੀ ਇਹਦੇ ਵਾਸਤੇ ਤੁਹਾਨੂੰ ਉਥਾਨਕੇ ਵਾਸਤੇ ਬੜੇ ਬੜੇ ਗ੍ਰੰਥ ਪੜ੍ਹਨੇ ਪੈਣੇ ਆ। ਪਹਿਲਾਂ ਤੁਸੀਂ ਹੋਰ ਗ੍ਰੰਥ ਪੜ੍ਹੋਗੇ, ਫੇਰ ਤੁਹਾਨੂੰ ਗੁਰਬਾਣੀ ਦੀ ਸਮਝ ਆਏਗੀ। ਮੇਰਾ ਮੰਨਣਾ ਇਹ ਆ ਵੀ ਜੇ ਪਹਿਲਾਂ ਇਨਸਾਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹੇਗਾ, ਪਹਿਲਾਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਪੜ੍ਹ ਲਏਗਾ, ਸਮਝ ਲਏਗਾ, ਵਿਚਾਰ ਲਏਗਾ, ਉਸ ਤੋਂ ਬਾਅਦ ਉਹ ਜੋ ਵੀ ਚੀਜ਼ ਪੜ੍ਹੇਗਾ ਉਹ 'ਤੇ ਨਿਰਣਾ ਲੈ ਲਏਗਾ ਵੀ ਇਹ ਸਹੀ ਹੈ ਜਾਂ ਗਲਤ ਹੈ। ਜੇ ਅਸੀਂ ਗੁਰਬਾਣੀ ਨੂੰ ਛੱਡ ਕੇ ਪਹਿਲਾਂ ਹੀ ਹੋਰ ਚੀਜ਼ਾਂ ਪੜ੍ਹ ਲਈਆਂ, ਫਿਰ ਤਾਂ ਜਿਵੇਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਸਾ ਦੀ ਵਾਰ ਵਿੱਚ ਦੱਸਿਆ, ਵਸਤੂ ਅੰਦਰ ਬਤ ਸਮਾਵੈ ਦੂਜੀ ਹੋਵੇ ਪਾਸ। ਜੇ ਜਿਹੜੀ ਕੋਲੇ ਪਹਿਲਾਂ ਭਰੀ ਬੈਠਾ ਮਟੀਰੀਅਲ ਉਹਨੂੰ ਬਾਹਰ ਕੱਢਣਾ ਸੀ ਤਾਂ ਕੱਢਣਾ। ਜੇ ਅਸੀਂ ਪਹਿਲਾਂ ਹੀ ਇਹਦੇ 'ਚ ਹੋਰ ਚੀਜ਼ਾਂ ਪਾਤੀਆਂ, ਫਿਰ ਤਾਂ ਯਾਰ ਜਿਹੜਾ ਗੁਰਬਾਣੀ ਦਾ ਮਿਸ਼ਨ ਹੈ ਪੜ੍ਹਨ ਦਾ ਮਨੁੱਖ ਵਾਸਤੇ, ਉਹ ਤੋਂ ਅਸੀਂ ਭਟਕ ਜਾਣਾ, ਪਾਸੇ ਹੋ ਜਾਂਗੇ। ਇਸ ਕਰਕੇ ਜਿਹੜਾ ਉਥਾਨਕ ਹੈ, ਤੁਸੀਂ ਜਿਹੜੇ ਸੂਝਵਾਨ ਵੀਰ ਹੋ, ਜਿਵੇਂ ਤੁਸੀਂ ਪਹਿਲਾਂ ਵੀ ਦੱਸਦੇ ਰਹਿੰਦੇ ਹੋ, ਜਿਹੜੇ ਬਾਣੀ ਸਿੱਖਣ ਦੇ, ਜਾਣਨ ਦੇ ਚਾਹਵਾਨ ਗੁਰਮੁਖ ਪਿਆਰੇ ਆ, ਉਹ ਜ਼ਰੂਰ ਰਾਏ ਦਿੰਦੇ ਆ ਵੀ ਜਿਹੜਾ ਉਥਾਨਕਾ ਹੈ ਕੀ ਉਹ ਲਾਜ਼ਮੀ ਹੈ ਪੜ੍ਹਨਾ, ਜਾਂ ਗੁਰਬਾਣੀ ਪੜ੍ਹ ਕੇ ਸਾਨੂੰ ਸਾਰੀ ਸਮਝ ਨਿਰਣਾ ਗੁਰਬਾਣੀ ਕਰਦੀ ਹੈ। ਇਸ ਗੱਲ ਨੂੰ ਅਸੀਂ ਸਮਝਣ ਵਾਸਤੇ ਇਹਦੇ ਉੱਤੇ ਤੁਸੀਂ ਨੂੰ ਬੇਨਤੀ ਹੈ ਹੱਥ ਬੰਨ੍ਹ ਕੇ ਵੀ ਤੁਸੀਂ ਉਥਾਨਕੇ ਬਾਰੇ ਜ਼ਰੂਰ ਦੱਸਣਾ ਵੀ ਉਥਾਨਕਾ ਕੀ ਹੁੰਦਾ।
ਉਥਾਨਕਾ ਜਿਵੇਂ ਗੁਰਬਾਣੀ 'ਚ ਬੜਾ ਕੁਝ ਕਲੀਅਰ ਹੈ, ਪਰਥਾਏ ਸਾਖੀ ਮਹਾਂਪੁਰਖ ਬੋਲਦੇ ਸਾਂਝੀ ਸਗਲ ਜਹਾਨੈ। ਜਿਹੜੀ ਗੁਰੂ ਦੀ ਸਿੱਖਿਆ ਹੁੰਦੀ ਹੈ ਸਾਰੇ ਸੰਸਾਰ ਲਈ ਹੁੰਦੀ ਹੈ, ਕਿਸੇ ਵਿਸ਼ੇਸ਼ ਵਿਅਕਤੀ ਲਈ ਨਹੀਂ, ਕਿਸੇ ਜਾਤ ਕੌਮ ਮਜ਼ਹਬ ਲਈ ਨਹੀਂ ਹੈ। ਇਹ ਤਾਂ ਸਾਰਿਆਂ ਦੇ ਲਈ ਸਰਬ ਸਾਂਝਾ ਉਪਦੇਸ਼ ਹੈ। ਇਹਨੂੰ ਜੇ ਕੋ ਖਾਵੈ, ਜੇ ਕੋ ਭੁੰਚੈ, ਤਿਸ ਕਾ ਹੋਏ ਉਧਾਰੋ। ਅਖੀਰ ਤੇ ਜਾ ਕੇ ਗੁਰੂ ਗ੍ਰੰਥ ਸਾਹਿਬ ਦੇ ਮੁੰਦਾਵਣੀ ਵਿੱਚ ਇਹ ਨਿਰਣਾ ਵੀ ਦਿੱਤਾ ਹੋਇਆ ਵੀ ਜਿਹੜਾ ਇਨਸਾਨ ਇਹਨੂੰ ਪੜ੍ਹ ਕੇ ਹਜਮ ਕਰ ਲਏਗਾ, ਭਾਵ ਮੰਨ ਲਏਗਾ, ਉਹਦਾ ਉਧਾਰ ਹੋ ਜਾਣਾ। ਪਰ ਫਿਰ ਵੀ ਤੁਸੀਂ ਕਲੀਅਰ ਜ਼ਰੂਰ ਕਰਨਾ, ਜਿਹੜੇ ਸ਼ੰਕੇ ਪੈ ਜਾਂਦੇ ਆ, ਫੋਨ ਬਹੁਤ ਆਉਂਦੇ ਆ ਵੀ ਤੁਸੀਂ ਆਹ ਕੀ ਕਰਦੇ ਹੋ, ਆਹ ਕੀ ਬੋਲਦੇ ਹੋ, ਆਹ ਕੀ ਗੱਲ ਕਰਦੇ ਹੋ। ਇਸ ਕਰਕੇ ਆਪਾਂ ਜੇ ਪਖੰਡੀ ਦੱਬੀ ਤੁਰੇ ਆਉਂਦੇ ਆ ਮੀਡੀਆ ਦੇ ਵਿੱਚ, ਸੋਸ਼ਲ ਮੀਡੀਆ ਭਰਿਆ ਪਿਆ ਅੰਧ ਵਿਸ਼ਵਾਸਾਂ ਦਾ, ਤੇ ਆਪਾਂ ਵੀ ਗੁਰਬਾਣੀ ਨਾਲ ਭਰੀਏ, ਗੁਰਬਾਣੀ ਦੀਆਂ ਗੱਲਾਂ ਲੋਕਾਂ ਦੇ ਸਾਹਮਣੇ ਜਾਣ, ਤਾਂ ਕਿ ਸ਼ਾਇਦ ਅਸੀਂ ਪਿੱਛੇ ਨਹੀਂ ਹਟਣਾ। ਜਿਵੇਂ ਕਹਿੰਦੇ ਆ, ਸਿਪਾਹੀ ਦਾ ਭੱਜਣਾ ਫਰਜ਼ ਨਹੀਂ ਹੁੰਦਾ, ਭੱਜਣਾ ਹਮੇਸ਼ਾ ਚੋਰ ਨੇ ਹੁੰਦਾ। ਇਹ ਫੈਸਲਾ ਤਾਂ ਆਉਣਾ ਜੇ ਤੁਸੀਂ ਗੁਰਮੁਖ ਸੱਜਣ ਵੀਰ ਮੇਰਾ ਸਹਿਯੋਗ ਕਰੋਗੇ, ਦੱਸੋਗੇ, ਆਪਣੀ ਰਾਏ ਦਿਓਗੇ। ਤੁਹਾਡੀ ਰਾਏ ਮੇਰੇ ਲਈ ਹੌਸਲਾ ਬਣਦੀ ਹੈ। ਇਸ ਕਰਕੇ ਜ਼ਰੂਰ ਕਮੈਂਟ ਕਰਕੇ ਦੱਸਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਤਾਂ ਕਿ ਜਿਹੜਾ ਸਾਨੂੰ ਇਹ ਉਥਾਨਕੇ ਉਥੂਨਕਿਆਂ ਦਾ ਜਿਹੜਾ ਚੱਕਰ ਪਿਆ ਹੋਇਆ, ਸਾਨੂੰ ਇਹ ਸਮਝ ਪੈ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।